ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? I hope ਸਾਰੇ ਵਧੀਆ ਹੋਵੋਗੇ। ਸੁਬਾਹ ਦੇ ਵੱਜ ਗਏ ਨੇ ਸੱਤ। ਦੇਖੋ, ਮਹਿਰੀਨ ਦੀ ਸਵੇਰ ਹੁੰਦੀ ਆ ਪਾਣੀ ਦੇ ਨਾਲ। ਸਾਰੇ ਆਪਾਂ ਚਾਹ ਪੀਂਦੇ ਹਾਂ ਤੇ ਇਹ ਪਾਣੀ, ਸਾਰਾ ਦਿਨ ਬਸ ਪਾਣੀ 'ਚ ਹੀ ਰਹਿੰਦਾ ਇਹ। ਹੁਣ ਬੂਟਿਆਂ ਨੂੰ ਪਾਣੀ ਦੇ ਰਿਹਾ, ਰੋਜ਼ ਬੂਟਿਆਂ ਨੂੰ ਪਾਣੀ ਇਹੀ ਦਿੰਦਾ ਏ ਤੇ ਸਾਨੂੰ ਸੌਖਾ ਹੋ ਗਿਆ, ਸਾਥੋਂ ਦਿੱਤਾ ਨਹੀਂ ਜਾਂਦਾ ਸੀ। ਚਲੋ
ਅੱਜ ਪਾਣੀ ਤੱਤਾ।
ਚੱਲ ਵਧੀਆ, ਬੂਟਿਆਂ ਨੂੰ ਤਾਂ ਪਾਣੀ ਇਹ ਆਪੇ ਪਾ ਦਿਆ ਕਰੂ ਹੁਣ, ਹਨਾ ਬੁੱਗੇ?
ਹਾਂ,
ਹੋਰ ਨੂੰ ਵੀ ਪਾ ਦੇ, ਇਹਨੂੰ ਹੀ ਭਰੀ ਜਾਨਾ।
ਹੋਰ ਅੱਜ ਪਾ, ਉਧਰ ਵੀ ਪਾ ਕੇ ਆ। ਕਿੰਨੇ ਵੱਜ ਗਏ?
ਇੱਧਰ ਪਾ ਦੇ ਸੋਨੇ। ਹੂੰ ਹੂੰ ਥੋੜੀ ਭਰ ਕੇ ਲਿਆਇਆ ਕਰ, ਡੋਲੀ ਜਾਂਦਾ ਰਹਿਣਾ ਫਿਰ। ਉਹ ਕੋਈ ਨਾ, ਹੁਣ ਤਾਂ ਆ ਜਾ।
ਅੱਧੀ ਅੱਧੀ ਬਾਰ, ਅੱਧੀ ਬਾਲਟੀ ਭਰਿਆ ਕਰ।
ਹਾਏ ਰੱਬਾ, ਹੁਣ ਮੁੜ ਗਈ, ਕੱਢ ਕੇ ਜਾਊ।
ਕੋਈ ਨੀ, ਕੋਈ ਨੀ। ਹਾਂ,
ਇੱਧਰ ਆ, ਇੱਧਰ, ਇਹ ਤਾਂ ਭਰ ਗਿਆ ਸੋਨੂ, ਇੱਧਰ ਆ ਜਾ।
ਇਹਦੇ ਕੰਡੇ ਲੱਗਣਗੇ।
ਠੀਕ ਹੈ। ਚਲੋ ਹੁਣ ਸਾਡਾ ਕਾਕਾ ਨਹਾ ਲਿਆ। ਸੁਬਾਹ ਦੇ ਸਾਢੇ ਕੁ ਸੱਤ ਹੋ ਗਏ ਨੇ, ਕਿਉਂਕਿ ਬਹੁਤ ਜ਼ਿਆਦਾ ਭਿੱਜ ਗਿਆ ਸੀ, ਰੇਤੇ 'ਚ ਲਿਬੜ ਗਿਆ ਸੀ, ਫਿਰ ਸਵੇਰੇ ਹੀ ਨਮਾਤਾ। ਹਾਂਜੀ, ਗੁੱਗੂ ਹੋ ਗਿਆ ਸੀ ਨਹਾ ਕੇ ਰੈਡੀ, ਸਿਰ ਬਾਹ ਲਿਆ ਸੀ ਹਨਾ। ਸੁਬਾਹ ਦੇ ਵੱਜ ਗਏ ਨੇ ਅੱਠ ਤੇ ਹੁਣ ਆਪਾਂ ਗੁੱਗੂ ਰੈਡੀ ਕਰ ਲਿਆ, ਸਾਰੇ ਰੈਡੀ ਹੋ ਗਏ ਆ ਤੇ ਹੁਣ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ। ਅੱਜ ਮੱਸਿਆ ਵੀ ਹੈ, ਠੀਕ ਹੈ। ਹਾਂ, ਅੱਜ ਕਿੱਥੇ ਚੱਲਾਂਗੇ ਆਪਾਂ? ਕਿੱਥੇ ਜਾਣਾ ਰੈਡੀ ਹੋ ਕੇ? ਕਿੱਥੇ ਚੱਲੇ? ਸਿਰ ਤੇ ਰੁਮਾਲ ਨਹੀਂ ਲਿਆ? ਹਾਂ, ਕਿੱਥੇ ਆ ਰੁਮਾਲ ਤੇਰਾ? ਹੂੰ, ਕਿੱਥੇ ਆ ਤੇਰਾ ਰੁਮਾਲ? ਸੁੱਤੇ ਆ ਤਾਂ ਨਹੀਂ, ਅੰਦਰ ਆ ਨਾ। ਹਾਂ, ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ। ਹਾਂਜੀ।
ਉਧਰ ਬਾਹਰ ਬੰਦ ਕਰਦਾ।
ਸੁਰੈ ਸੁਰੈ ਨਰ ਘਟ ਗੰਧਰਵ ਸਭ ਤੁਮਰੇ।
ਅਬਿਨਾਸੀ ਅਚਲ ਅਜੂਨੀ ਸੰਪਤ ਸੰਭਵ ਦੁਖ ਪਾਰ ਪਰੇ ਕਰਮ ਕਾਮ ਸਮਰਥ ਸਦਾ ਸੋਈ। ਨਾਮ ਜਨ ਨਾਨਕ ਸਭ ਵਿਚਾਰ, ਸਤਿਗੁਰ ਦਰਸ਼ਨ ਹੋਵਈ ਨਾਮ ਲੱਗੈ ਪਿਆਰ। ਨਾਨਕ ਨਾਮ ਸਦਾ ਤੇਰਾ ਬਿਰਲੇ ਲੇ ਪਿਆਰ। ਲੇਪੇ ਕਾ ਵੇਸਾਹੋ ਨਾ ਕੀਜੈ, ਸੇ ਕਾ ਪਾਰ ਵਸਾਏ।
ਗੁਰਦੁਆਰਾ ਸਾਹਿਬ ਤੋਂ ਆ ਕੇ ਫਿਰ ਗੁੱਗੂ ਨੇ ਮੰਮੀ ਦੇ ਪੈਰਾਂ ਦੀ ਕੀਤੀ ਮਾਲਿਸ਼।
ਨਾ ਦੁੱਖ ਮੇਰੇ ਦੁਖਦੀ ਹੈ, ਪੈਰ ਦੁਖਦਾ, ਲੱਤ ਦੁਖਦਾ।
ਚਲੋ ਠੀਕ ਹੈ ਜੀ, ਹੁਣ ਆਪਾਂ ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਵਿੱਚ।
ਲਾ ਲਾ ਦੇ ਹੁਣ ਜੇ ਲਾਉਣੀ ਆ, ਮੈਂ ਤਾਂ ਜਾਣੀ ਆ ਫਿਰ।
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਨਵੇਂ ਨੇ Subscribe ਜ਼ਰੂਰ ਕਰ ਲਿਆ ਕਰੋ।
ਮਲ ਦੇ ਸਮਾਰ ਕੇ।
Bye bye.